ਪੰਜਾਬ ਤੇ ਨਸ਼ਾ ਪਾਣੀ ਵਾਂਗ ਵਗਦਾ ਜਾਪਦਾ ਹੈ ਆਏ ਦੀ ਨਹੀਂ ਨਸ਼ਾ ਤਸਕਰੀ ਦੀਆਂ ਖਬਰਾਂ ਨੇ ਅਖਬਾਰਾਂ ਭਰੀਆਂ ਹੁੰਦੀਆਂ ਨੇ ਹਾਲੇ ਦੇ ਵਿੱਚ ਅੰਮ੍ਰਿਤਸਰ ਤੋਂ ਇੱਕ ਵਾਰ ਫੇਰ ਖਬਰ ਸਾਹਮਣੇ ਆ ਰਹੀ ਹੈ ਜਿੱਥੇ ਪੁਲਿਸ ਵੱਲੋਂ ਨਸ਼ੇ ਖਿਲਾਫ ਡਟ ਕੇ ਕਾਰਵਾਈ ਕੀਤੀ ਗਈ ਇਸ ਦੌਰਾਨ ਤਿੰਨ ਮੁਲਜ਼ਮ ਪੁਲਿਸ ਨੇ ਗ੍ਰਿਫਤਾਰ ਕੀਤੇ ਜਿਨ੍ਹਾਂ ਕੋਲੋਂ ਹੈਰੋਇਨ ਦੀ ਵੱਡੀ ਖੇਪ ਹਾਸਲ ਹੋਈ ਦਰਅਸਲ ਅੱਜ ਸਵੇਰ ਤੋਂ ਹੀ ਪੂਰੇ ਪੰਜਾਬ ਵਿੱਚ ਪੁਲਿਸ ਵੱਲੋਂ ਵੱਖ-ਵੱਖ ਇਲਾਕਿਆਂ ਵਿੱਚ ਰਿਸਰਚ ਆਪਰੇਸ਼ਨ ਚਲਾਏ ਗਏ। ਥਾਂ-ਥਾਂ ਜਾ ਕੇ ਪੁਲਿਸ ਨੇ ਛਾਪੇ ਮਾਰੇ। ਰੈਡ ਜ਼ੋਨ 'ਚ ਖਾਸ ਕਰਕੇ ਰਿਸਰਚ ਆਪਰੇਸ਼ਨ ਚਲਾਇਆ। ਦੱਸ ਦਈਏ ਕਿ ਤਸਕਰਾਂ ਦੀ ਗ੍ਰਿਫਤਾਰੀ ਮਗਰੋਂ ਇਹ ਕਾਰਵਾਈ 31 ਦਸੰਬਰ ਨੂੰ ਹੋਈ। ਗੌਰਤਲਬ ਹੈ ਕਿ ਇਹ ਸਾਰੀ ਕਾਰਵਾਈ ਅਸਲ ਵਿੱਚ ਪਿਛਲੇ ਲੰਬੇ ਸਮੇਂ ਦੌਰਾਨ ਅਮਰਸਰ ਪੁਲਿਸ ਵੱਲੋਂ ਲੱਖਾਂ ਦੀ ਗਿਣਤੀ ਵਿੱਚ ਨਸ਼ੀਲੀਆਂ ਗੋਲੀਆਂ ਸਮੇਤ ਵੱਡੀਆਂ ਹੈਰੋਇਨ ਅਤੇ ਆਈਸ ਦੀਆਂ ਥੇਪਾਂ ਬਰਾਮਦ ਕੀਤੇ ਜਾਣ ਤੋਂ ਬਾਅਦ ਕੀਤੀ ਗਈ। ਜਿਸ ਦੇ ਤਹਿਤ ਅੱਜ ਅੰਮ੍ਰਿਤਸਰ ਪੁਲਿਸ ਦੇ ਹੱਥ ਵੱਡੀ ਸਫਲਤਾ ਲੱਗੀ ਹੈ ਕਾਰਵਾਈ ਦੌਰਾਨ ਪੁਲਿਸ ਨੇ ਇੱਕ ਚਾਚਾ ਪਤੇਜੇ ਦੀ ਜੋੜੀ ਸਮੇਤ ਤਿੰਨ ਨੌਜਵਾਨਾਂ ਨੂੰ ਨਸ਼ਾ ਵੇਚਣ ਦੇ ਰੋਪੇ ਦੇ ਵਿੱਚ ਗ੍ਰਿਫਤਾਰ ਕੀਤਾ ਇਸ ਸਬੰਧ ਵਿੱਚ ਪੁਲਿਸ ਕਮਿਸ਼ਨਰ ਅੰਮ੍ਰਿਤਸਰ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਹਾਂ ਕਿ ਇਹਨਾਂ ਨੂੰ 3 ਕਿਲੋ 500 ਗ੍ਰਾਮ ਹੈਰੋਇਨ ਦੇ ਨਾਲ ਗ੍ਰਿਫਤਾਰ ਕੀਤਾ ਗਿਆ ਹੈ ਪੁਲਿਸ ਮੁਤਾਬਕ ਇਹ ਨੌਜਵਾਨ ਪਿਛਲੇ 2 ਸਾਲਾਂ ਤੋਂ ਇਹ ਕੰਮ ਕਰ ਰਹੀ ਸੀ ਤੇ ਅਮਰੀਕਾ 'ਚ ਬੈਠਿਆ ਇੱਕ ਦਸਕਰ ਇਸ ਦਾ ਨਾਮ ਮਨੂ ਮਾਲਵਾ ਹੈ ਇਹ ਸਾਰਾ ਨੈਟਵਰਕ ਚਲਾ ਰਿਆ ਸੀ ਅਜੇ ਯੂਰੋਪੀਆਂ ਦੇ ਕੋਲ ਹੋਰ ਵੀ ਪੁੱਛਗਿੱਛ ਕੀਤੀ ਜਾ ਰਹੀ ਹੈ ਪੁਲਿਸ ਨੇ ਇਹ ਵੀ ਖਦਸ਼ਾ ਜਤਾਇਆ ਹੈ ਕਿ ਇਨ੍ਹਾਂ ਯੂਰੋਪੀਆਂ ਦੇ ਪਾਕਿਸਤਾਨ 'ਚ ਬੈਠੇ ਨਸ਼ਾ ਤਸਕਰਾਂ ਦੇ ਨਾਲ ਵੀ ਲਿੰਕ ਹਨ ਅਤੇ ਇਸ ਦੇ ਨਾਲ ਹੀ ਪੁਲਿਸ ਦਾ ਕਹਿਣਾ ਹੈ ਕਿ ਨਾ ਤਿੰਨਾ ਵਿਅਕਤੀਆਂ ਨੂੰ ਗ੍ਰਿਫਤਾਰ ਕਰਕੇ ਪੁਲਿਸ ਨੂੰ ਇੱਕ ਵੱਡੀ ਕਾਮਯਾਬੀ ਮਿਲੀ ਹੈ ਇਸ ਬਾਬਤ ਪੁਲਿਸ ਕਮਿਸ਼ਨਰ ਦਾ ਜੋ ਬਿਆਨ ਸਾਹਮਣੇ ਆਇਆ ਹੈ ਆਓ ਸੁਣਦੇ ਹਾਂ ਇਸ ਤੇ ਜਿਹੜਾ ਡਰਗ ਦੇ ਖਿਲਾਫ ਇੱਕ ਵਾਰ ਛੇੜੀ ਗਈ ਹੈ ਉਹਦੇ ਚ ਪੰਜਾਬ ਪੁਲਿਸ ਆਪ ਜੀ ਨੂੰ ਪਤਾ ਪਹਿਲਾਂ ਹੀ ਬਹੁਤ ਅੱਛਾ ਕੰਮ ਕਰ ਰਹੀ ਹੈ ਉਹਦੇ ਚ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਨੇ ਵੀ ਬਹੁਤ ਵੱਡੀਆਂ ਰਿਕਵਰੀਆਂ ਪਿਛਲੇ ਦਿਨਾਂ ਚ ਕੀਤੀਆਂ ਔਰ 31 ਦਸੰਬਰ ਨੂੰ ਲਾਸਟ ਡੇ ਆਫ ਦਿイヤー ਜਿਹੜੀ 19 ਕਿਲੋਗ੍ਰam ਹੀਰੋਇਨ ਬਰਾਮਦ ਹੋਈ ਸੀਗੀ ਉਸੇ ਸਿਲਸਿਲੇ ਚ ਬੈਕਵਰਡ ਲਿੰਕੇਜਸ ਦੇ ਵਿੱਚ ਜਾਂਦੇ ਹੋਏ ਅਸੀਂ ਤਿੰਨ ਸਮਗਲਰ ਹੋਰ ਫੜੇ ਆ ਉਹਨਾਂ ਤੋਂ 3.5 ਕਿਲੋ ਹੀਰੋਇਨ ਤੇ 10 ਰਾਉਂਡਸ ਔਰ ਇੱਕ ਸਫਾਰੀ ਗੱਡੀ ਬਰਾਮਦ ਕੀਤੀ ਗਈ ਹੈ ਇਹ ਸਾਰਾ ਜਿਹੜਾ ਡਰੱਗ 카ਟਲ ਹੈ ਇਹ ਮਨੂੰ ਮਨਾਵਾ ਇੱਕ ਹੈਗਾ ਯੂਐਸਏ ਦੇ ਵਿੱਚ ਬੈਠਾ ਉਹ ਬੰਦਾ ਹੀ ਚਲਾ ਰਿਆ ਸੀ ਔਰ ਪਿਛਲੀ ਜਿਹੜੀ ਕਨਸਾਈਨਮੈਂਟ ਫੜੀ ਗਈ ਸੀ ਰਿਕਵਰੀ ਹੋਈ ਸੀ 19 ਕਿਲੋ ਦੀ ਉਹਦੇ 23 ਲੱਖ ਰੁਪਈਆ ਵੀ ਸੀ ਡਰੋਨ ਦੇ ਪਾਰਟਸ ਵੀ ਮਿਲੇ ਸੀਗੇ ਸੋ ਉਹਦੇ ਟੋਟਲ ਹੁਣ ਜਿਹੜੀ ਕੇਸ ਦੇ ਵਿੱਚ ਰਿਕਵਰੀ ਹੈ ਉਸ ਵਿੱਚ 22.5 ਕਿਜੀ ਹੋ ਚੁੱਕੀ ਹੈ 22 ਕਿਲੋ ਔਰ ਵੈਪਨ ਵੀ ਸਾਥ ਸੀਗੇ ਪਹਿਲਾਂ ਕੈਸ਼ ਵੀ ਸੀਗਾ ਗੱਡੀ ਵੀ ਸੀਗੀ ਉਹਨੇ ਦੇ ਟੋਟਲ 10 ਅਰੈਸ ਸੋ ਚੁੱਕੇ ਆ ਤੇ ਇਹਨਾਂ ਨੂੰ ਪਾ ਕੇ ਇਹ ਬੈਕਵਰਡ ਲਿੰਕੇਜਸ ਦੇ ਵਿੱਚ ਸਾਡੀ ਟੀਮ ਨੇ डीसीपी मंडेर साहब मिस्टर अभिमन्यु राणा सर्बजीत सिंह जी ਸਾਡੇ ACP ਸਾਹਿਬ ਔਰ ਬਿੰਦਰਜੀਤ ਸਾਡੇ CI ਇਨਚਾਰਜ ਇਹਨਾਂ ਨੇ ਬੜੀ ਮਿਹਨਤ ਕਰਕੇ ਸਾਰੀ ਬੈਕਟ੍ਰੈਕ ਕੀਤੀ ਔਰ ਅੱਛੀ ਰਿਕਵਰੀ ਕੀਤੀ ਹੈ ਔਰ ਔਰ ਨਾਲੇ ਟਾਈਮ ਦੇ ਵਿੱਚ ਜਿਹੜੇ ਇਹ ਇਹਨਾਂ ਦੇ ਹੋਰ ਲਿੰਕੇजेस ਉਹ ਵੀ ਅਸੀਂ ਇਨਵੈਸਟੀਗੇਟ ਕਰ ਰਹੇ ਹਾਂ ਔਰ ਮੈਨੂੰ ਉਮੀਦ ਹੈ ਕਿ ਇਹਦੇ ਵਿੱਚ ਹੋਰ ਨੈਟਵਰਕ ਹੋਰ ਕਲੀਅਰ ਹੋਏਗਾ ਔਰ ਜਿਹੜੇ ਤਿੰਨ ਮੁਲਜ਼ਮ ਨੇ ਹੈ ਬਲਰਾਜ ਸਿੰਘ ਕਾਕਾ ਲੋਹਾਰੀਮਲ ਅੰਮ੍ਰਿਤਸਰ ਅਨਮੋਲ 엘ियस ਲਾਲੂ ਤੇ ਸਰਬਜੀਤ ਜਿਹੜੇ ਕਿ ਚਾਚਾ ਭਤੀਜਾ ਨੇ ਰਾਂਜੇ ਦੀ ਹਵੇਲੀ ਅੰਮ੍ਰਿਤਸਰ ਦੇ ਰਹਿਣ ਵਾਲੇ ਆ ਔਰ ਜੋ ਇਹਨਾਂ ਦੀ ਮੋਡਲੀ ਪੁੱਛ ਕੇ ਜਿੱਥੋਂ ਪਤਾ ਲੱਗਿਆ ਕਿ ਤਕਰੀਬਨ 1.5-2 ਸਾਲ ਤੋਂ ਇਹ ਕੰਮ ਕੀ ਹੈ ਹਿਰੋਇਨ ਜਿਹੜੀ ਸਮਗਲਿੰਗ ਦਾ ਹੀ ਕਰ ਰਹੇ ਆ ਔਰ ਇਹਨਾਂ ਦੇ ਹੋਰ ਰੀਸੀਵਰ ਤੇ ਰੈਸੀਪੀਐਂਟ ਸਾਰੇ ਅਸੀਂ ਵਰਕਆਊਟ ਕਰਦੇ ਨਹੀਂ ਅਜੇ ਤੱਕ ਇਨੀ ਰਿਕਵਰੀ ਹੋਈ ਹੈ ਜੀ ਹੁਣ ਰਮਾਂਡ ਲੈ ਕੇ ਆਪਾਂ ਇਨਵੈਸਟੀਗੇਟ ਕਰਕੇ ਤੁਹਾਨੂੰ ਜਰੂਰ ਦੱਸਾਂਗੇ ਕਿਉਂਕਿ ਥੋੜਾ ਜਿਹਾ ਕਈ ਵਾਰ ਟਾਈਮ ਲੱਗ ਜਾਂਦਾ ਗੱਲ ਦੇ ਬਾਟਮ ਤੱਕ ਪਹੁੰਚਣ ਵਾਸਤੇ ਸੋ ਇਮੀਡੀਏਟਲੀ ਅਸੀਂ ਸੋਚਿਆ ਤੁਹਾਡਾ ਨਾਲ ਡਿਸਕਸ ਕਰੀਏ ਪਰ ਜਿਹੜੇ ਪਿਸਟਲ ਦੇ ਰਾਉਂਡਸ ਮਿਲਣੇ ਆ ਉਹ ਵੀ ਇੱਕ ਇੰਪੋਰਟੈਂਟ ਚੀਜ਼ ਹੈ ਕਿ 10 ਹੈਗੇ ਆ 0.30 ਬੋਰ ਦੇ ਜਿਹੜਾ ਚਾਈਨੀਸ ਬੜਾ ਸਫਿਸਟੀਕੇਟਿਡ ਆਪਣਾ ਮਾਊਜ਼ਰ ਹੈ ਔਰ 9mm ਵੀ ਬੜਾ ਹਾਈ ਕੈਲੀਬਰ ਤੇ ਅੱچھے ਪਿਸਟਲ ਇਹਨਾਂ ਤੋਂ ਪਿਛਲੀ ਵਾਰ ਮਿਲੇ ਸੀ ਉਹਦੇ ਵੀ ਨਾ ਰਾਉਂਡਸ ਮਿਲੇ ਲਾਈਵ ਥੈਟ ਮੀਨਸ ਕਿ ਲਗਾਤਾਰ ਜਿਹੜੀ ਆਰਮਸ ਤੇ ਡਰਗ ਦੋਨਾਂ ਦਾ ਨੈਕਸਸ ਤੇ ਕਾਟਲ ਬਣਿਆ ਹੋਇਆ ਹੈ ਔਰ ਇੱਕ ਅਲੀ ਨਾਰਕੋਟਿਕ ਨੀਆ ਆਮਜ਼ੀ ਵੀ ਨਾਲ ਜਿਹੜਾ ਹੈ ਸਮਗਲਿੰਗ ਦੇ ਵਿੱਚ ਇਨਵੋਲਡ ਨੇ ਦੇਖੋ ਬਾਹਰ ਦੀ ਗੱਲ ਵੀ ਆ ਰਹੀ ਹੈ ਸਾਰੀ ਕੁਝ ਰਿਕਵਰੀਆਂ ਜਿਹੜੀਆਂ ਬਾਹਰੋਂ ਵੀ ਅਸੀਂ ਕੀਤੀਆਂ ਕਿਸੇ ਚੀਜ਼ਾਂ ਦੀਆਂ ਤੋਂ ਇਹਨਾਂ ਦੇ ਕਾਫੀ ਲੰਬਾ ਨੈਟਵਰਕ ਹੈਗਾ ਔਰ ਜਿਹੜੀਆਂ ਗੱਡੀਆਂ ਗੁੱਡੀਆਂ ਵੀ ਇਹਨਾਂ ਕੋ ਆਈਆਂ ਲੋਕ ਆਏ ਉਹ ਸਾਰਾ ਅਸੀਂ ਉਹਦੇ 'ਚ ਆਪਣੇ ਸਕੈਨਰ 'ਚ ਰੱਖੀ ਹੋਈ ਹੈ ਗੱਲ ਔਰ ਮੈਨੂੰ ਉਮੀਦ ਹੈ ਕਿ ਆਉਣ ਵਾਲੇ ਟਾਈਮ 'ਚ 22 ਕਿਲੋ ਤੋਂ ਉੱਪਰ ਜਾਣ ਦੀ ਉਮੀਦ ਹੈ ਲਾਸ ਸਾਨੂੰ ਵੈਪਨ ਵੀ ਹੋਰ ਮਿਲਣ ਦੀ ਉਮੀਦ ਹੈ ਉਹ ਅਸੀਂ ਵਰਕਆਊਟ ਤੇ ਇਨਵੈਸਟੀਗੇਟ ਕਰ ਰਹੇ ਹਾਂ ਸਾਨੂੰ ਸਾਰੀ ਗੱਡੀ ਤੇ ਲਗਾਤਾਰ ਮਤਲਬ ਨਾਲ ਕੰਮ ਕੀਤਾ ਜਾ ਰਿਹਾ ਸੀ ਦੇਖੋ ਅਜੇ ਤੱਕ ਤਾਂ ਇਹਨਾਂ ਤੋਂ ਜਿਹੜੀ ਗੱਡੀ ਮਿਲੀ ਆ ਆਪਾਂ ਉਹ ਨੂੰ ਹੀ ਮੰਨਾਂਗੇ ਪਰ ਹੁਣ ਇਨਵੈਸਟੀਗੇਸ਼ਨ ਦਾ ਪਾਰਟ ਹੈ ਕਿ ਹੋਰ ਕਿਹੜਾ ਮੋਡ ਆਫ ਟਰਾਂਸਪੋਰਟ ਯੂਜ਼ ਹੋਇਆ ਜਿਹੜੇ ਇਹਨਾਂ ਨੂੰ ਦੇਣ ਆਉਂਦੇ ਰਹੇ ਜਾਂ ਲੈਣ ਆਉਂਦੇ ਰਹੇ ਉਹ ਕਿਹੜੇ ਸੀਗੇ ਉਹ ਸਾਰਿਆਂ ਤੇ ਅਸੀਂ ਵਰਕਆਊਟ ਕਰਾਂਗੇ ਇਹਨਾਂ ਤੇ ਕੋਈ ਪਹਿਲੇ ਪੱਛੇ ਵਗੈਰਾ ਅਜੇ ਨਹੀਂ ਕੋਈ ਗੱਲ ਸਾਹਮਣੇ ਆਈ ਜੀ ਪਹਿਲਾਂ ਬਸ ਇਹ 1.5 ਤੋਂ 2 ਸਾਲ ਤੋਂ ਇਹੀ ਕੰਮ ਕਰ ਰਹੇ ਆ ਦੇ ਦੋਨੇ ਹਾਂਜੀ ਇਹ ਜਿਹੜਾ ਇਹ ਦੋ ਜਣੇ ਆ ਜੀ ਜਿਹੜਾ ਅਨਮੋਲ ਹੈ 23 ਸਾਲ ਦਾ ਸਰਬਜੀਤ ਹੈਗਾ 28 ਸਾਲ ਤੇ ਬਲਰਾਜ ਹੈਗਾ 21 ਸਾਲ ਦਾ ਬੜੇ ਯੰਗ ਬਿਲੋ 30 ਨੇ ਸਾਰੇ ਔਰ ਮੜਾ ਮਤਲਬ ਇਹ ਅੱਛੀ ਨਹੀਂ ਗੱਲ ਕਿ ਸਾਡੇ ਜਿਹੜਾ ਯੰਗਸਟਰਸ ਇਸ ਕੰਮ ਤੇ ਲੱਗੇ ਹੋਏ ਆ ਜੀ ਕਦੇ ਕੰਮ ਕਰ ਪੀਛਾ ਕਿਸੇ ਬੰਦੇ ਦਾ ਕੋਈ ਇਹ ਜੇ ਖਾਸ ਨਹੀਂ ਸੀਗਾ ਜੀ ਹੁਣ ਜਦੋਂ ਵੀ 22 ਸਾਲ ਦਾ ਬੱਚਾ ਤਾਂ ਅਜੇ ਕੋਈ ਕੰਮ ਕੁਮ ਤਾਂ ਨਹੀਂ ਕਰ ਰਿਹਾ ਸੀ ਮੈਨੂੰ ਲੱਗਦਾ ਹੈ ਐਸੇ ਈ ਉਹਨੇ ਬਾਹਰੋਂ ਮਿਸਗਾਈਡ ਕਰਤਾ ਇਹਨਾਂ ਨੂੰ ਔਰ ਜਿਹੜੇ ਜੇਲ੍ਹ ਦੇ ਵਿੱਚ ਸੰਪਰਕ ਹੋ ਜਾਂਦਾ ਹੈ ਨਾ ਜੀ ਔਰ ਬਾਅਦ ਚਲੇ ਜਾਂਦੇ ਆ ਹਰ ਇੱਕ ਵਾਰ ਬਾਰ ਬਾਰ ਆਪਣੀ ਰਿਕਵਰੀ ਜੇ ਆ ਰਿਹਾ ਕਿ ਜੇਲ੍ਹ ਕਨੈਕਸ਼ਨ ਜੇਲ੍ਹ ਕਨੈਕਸ਼ਨ ਉਹ ਬੰਦੇ ਥੋੜਾ ਜਿਹਾ ਫਿਰ ਇਹਨਾਂ ਨੂੰ ਹੋਰ ਨਾਲ ਜੋੜ ਲੈਂਦੇ ਆ ਮੇਨ ਤਾਂ ਜਿਹੜਾ ਲਾਲਚ ਹੈਗਾ ਫਾਈਨੈਂਸ਼ੀਅਲ ਥੈਂਕ ਯੂ ਜੀ ਕੁਝ ਦੱਸਿਆ ਗਿਆ ਇਹਨਾਂ ਨੂੰ ਕਿੰਨੇ ਪੈਸੇ ਦੇਖੋ ਆਮ ਗੇੜੇ ਦੇ ਪੈਸੇ ਤੇ ਰਿਕਵਰੀਆਂ ਦਾ ਬੜੇ ਜਿਹੜੇ ਜਦੋਂ ਇਹਨਾਂ ਨੂੰ ਰੀਸੀਵ ਹੁੰਦੀਆਂ ਤੇ ਅੱਗੇ ਡਿਲੀਵਰ ਕਰਦੇ ਉਹ ਸਿੱਧੇ ਹੀ ਹੈਗੇ ਤੁਹਾਨੂੰ ਪਤਾ ਹੀ ਹੈ ਸਾਰਾ ਉਹ ਜਿਹੜਾ ਨੈਟਵਰਕ ਚੱਲਦਾ ਹੈ ਹਾਂਜੀ ਪਾਕਿਸਤਾਨ ਦਾ ਕਿਹੜਾ ਬੰਦਾ ਸ਼ਾਹ ਨਾਮ ਦਾ ਸਮੱਗਲਰ ਫਿਕਰ ਹੋਇਆ ਜੀ ਉਹ ਮੰਨੂ ਦਾ ਹੀ ਕੰਟੈਕਟ ਹੈ ਔਰ ਇਹਨਾਂ ਨਾਲ ਉਹ ਜਿਹੜੀ ਡਰੋਨ ਰਾਹੀਂ ਡ੍ਰੋਪਿੰਗ ਕਰਾਉਂਦਾ ਸੀ ਔਰ ਪਿਕਅਪ ਕਰਾਉਂਦਾ ਸੀ ਸਰ ਆਈਸਟ੍ਰਕ ਦੇ ਮਾਮਲੇ 'ਚ ਵੀ ਕਾਫੀ ਰਿਕਵਰੀ ਚੱਲ ਰਹੀ ਹੈ ਜੀ ਉਹ ਵੀ ਵੀ ਦਰਨਾ ਸ਼ੇਅਰ ਕਰਾਂਗੇ ਤੋਂ ਬਾਅਦ ਤੁਸੀਂ ਕਿਸ ਤਰ੍ਹਾਂ ਬਸਾਤੇ ਕੁਝ ਹੋਰ ਵੀ ਹਾਂ ਨਹੀਂ ਆਪਾਂ ਦੇਖੋ ਇਹ ਤੁਸੀਂ ਦੇਖੋ ਜੇ ਕਿੰਨਾ ਟਾਈਮ ਲੱਗ ਜਾਂਦਾ ਇਨਵੈਸਟੀਗੇਟ ਕਰਨ ਨੂੰ 31 ਨੂੰ ਆਪਾਂ ਇਹ 19 ਕਿਲੋ ਫੜੀ ਔਰ ਉਸ ਤੋਂ ਬਾਅਦ ਅੱਜ ਆਪਾਂ 8 ਤਰੀਕ ਦੇ ਵਿੱਚ ਹੈਗੇ ਆ ਟਾਈਮ ਲੱਗ ਜਾਂਦਾ ਇਹਦੇ ਵਿੱਚ ਕਿਉਂਕਿ ਅੱਜ ਕੱਲ ਕ੍ਰਿਮੀਨਲਸ ਵੀ ਆਪਣੇ ਬਚਾਅ ਦਾ ਵੀ ਪੂਰਾ ਰੱਖਦੇ ਆ ਐਂਡ ਦੇ ਆਰ ਵੈਰੀ ਯੂজিং ਲੋਟ ਆਫ ਟੈਕਨੋਲੋਜੀ ਬੜੀ ਵਰਤਦੇ ਆ ਉਹ ਅਸੀਂ ਕਰ ਰਹੇ ਹਾਂ ਜੀ ਉਹੀ ਤੁਹਾਡੇ ਨਾਲ ਜੇ ਭਾਈ ਸਾਹਿਬ ਹੁਣੇ ਸ਼ੇਅਰ ਕਰ ਦਿੰਦੇ ਫਿਰ ਬੰਦੇ ਸਾਰੇ ਚੌਕਸ ਹੋ ਜਾਂਦੇ ਫਿਰ ਤੁਸੀਂ ਕਹਿੰਦਾ ਵੀ ਅੱਗੇ ਸਾਨੂੰ ਦੱਸਣ ਨੂੰ ਹੈ ਨਹੀਂ ਕੁਝ ਉਹ ਪਤਾ ਕਰਦੇ ਹਾਂ ਜੀ ਹੁਣ ਆਈ ਵਿਲ ਨਾਟ ਦੇਖੋ ਇਹ ਐ ਵੈਸੇ ਸਵਾਲ ਮੇਰੇ ਆਨਸਰ ਕਰਨ ਵਾਲਾ ਨਹੀਂ ਪਰ ਜਿਸ ਦਿਨ ਜੇਲ ਡਿਪਾਰਟਮੈਂਟ ਵਾਲਿਆਂ ਨਾਲ ਮੀਟਿੰਗ ਹੋਈ ਸੀਗੀ ਉਸ ਦਿਨ ਉਹਨਾਂ ਦੇ ਆਈਜੀ ਸਾਹਿਬ ਵੀ ਆਏ ਹੋਏ ਸੀਗੇ ਤੇ ਜੇਲ ਸੁਪਰਡੈਂਟ ਸਾਹਿਬ ਵੀ ਸੀ ਮੈਂ ਉਹਨਾਂ ਨੂੰ ਸਭ ਤੋਂ ਪਹਿਲਾਂ ਹੀ ਇਹ ਗੱਲ ਕਹੀ ਸੀ ਕਿ ਨੈਟ ਆਪ ਲਾਈਏ ਨੈਟ ਨਾਲ ਥਰੋਇੰਗ ਬੜਾ ਫਰਕ ਪੈਂਦਾ ਉਦੇ ਨਾਲ ਜਿਹੜੀ ਰੀਚ ਖਤਮ ਹੋ ਜਾਂਦੀ ਹੈ throwing ਦੀ ਔਰ ਕਾਫੀ ਇਹਦਾ ਬੈਨੀਫਿਟ ਹੁੰਦਾ ਔਰ ਵੈਸੇ ਵੀ ਸਿਕਿਉਰਟੀ ਦਾ ਵੀ ਇੱਕ ਅੱਛਾ ਮਾਧਿਅਮ ਹੈਗਾ ਸੋ ਮੈਨੂੰ ਇਹ ਐਗਜੈਕਟ ਨਹੀਂ ਪਤਾ ਕਦੋਂ ਕਰਨਗੇ ਬਟ ਡੈਫੀਨਿਟਲੀ ਸਾਡੇ ਵੱਲੋਂ ਬਾਰ ਬਾਰ ਇਹ ਕਿਹਾ ਜਾ ਰਿਹਾ ਹੈਗੇ ਇਹ ਕਰ ਰਹੇ ਹਾਂ ਜੀ ਆਪਾਂ ਉਹ ਸਾਰੇ ਵੀਲ ਸ਼ੇਅਰ ਵਿਦ ਯੂ ਸਬਸਕ੍ਰਾਈਬ ਟੂ 1 ਇੰਡੀਆ ਚੈਨਲ ਐਂਡ ਨੈਵਰ ਮਿਸ ਐਨ ਅਪਡੇਟ